ਸ਼ਿਮਰ ਪਸ਼ਮੀਨਾ ਆਪਣੇ ਕੋਲ ਆ ਚੁੱਕੇ, ਮੈਚਿੰਗ ਦੇ ਵਿੱਚ ਆ ਜੀ ਸ਼ਿਮਰ ਪਸ਼ਮੀਨਾ ਜੀ। ਲਓ ਜੀ, ਚੈੱਕ ਕਰੋ ਜੀ, ਇਹ ਕਮੀਜ਼ ਆ ਗਈ ਜੀ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ। ਸ਼ਿਮਰ ਪਸ਼ਮੀਨਾ ਮੈਚਿੰਗ ਸੂਟ ਜੀ। ਲਓ ਜੀ, ਸ਼ੈਡੋ ਪ੍ਰਿੰਟ ਦੀ ਨਾਲ ਬਾਟਮ ਆਊਗੀ। ਕਲਰ ਡਿਜ਼ਾਈਨ ਅਲੱਗ-ਅਲੱਗ ਹੋਣਗੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਸ਼ਿਮਰ ਪਸ਼ਮੀਨਾ ਮੈਚਿੰਗ ਸੂਟ ਆ ਜੀ, ਧਮਾਕੇਦਾਰ ਆਫਰ ਦੇ ਵਿੱਚ ਲੈ ਕੇ ਆਏ। ਬਾਜ਼ਾਰ ਦੇ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਮਿਲਦਾ ਹੈਗਾ ਇਸ ਰੇਟ ਤੇ ਭਾਈ। ਸ਼ਿਮਰ ਪਸ਼ਮੀਨਾ ਮੈਚਿੰਗ ਸੂਟ ਜੀ। ਲਓ ਜੀ, ਚੈੱਕ ਕਰੋ, ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ ਜੀ। ਡਿਜ਼ਾਈਨ ਤੁਹਾਨੂੰ ਹੋਰ ਵੀ ਦੇਵਾਂਗੇ। ਜਿਹੜਾ ਮਾਰਕੀਟ ਵਿੱਚ 1200 ਦਾ ਸੇਲ ਹੁੰਦਾ ਜੀ, 1400 ਦਾ, ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ 700 ਦੇ ਵਿੱਚ ਜੀ। ਸ਼ੈਡੋ ਪ੍ਰਿੰਟ ਨਾਲ ਬਾਟਮ ਆ, ਬਾਟਮ ਵੀ ਸ਼ਿਮਰ ਆ ਜੀ, ਕਮੀਜ਼ ਵੀ ਸ਼ਿਮਰ ਆ ਜੀ। ਸ਼ਿਮਰ ਪਸ਼ਮੀਨਾ ਮੈਚਿੰਗ ਸੂਟ ਜੀ। ਲਓ, ਚੈੱਕ ਕਰੀ ਚੱਲੋ, 700 ਦੇ ਵਿੱਚ ਹੀ ਬਹੁਤ ਧਮਾਕੇਦਾਰ ਆਫਰ ਆ ਜੀ। 700 ਦੇ ਵਿੱਚ ਸ਼ਿਮਰ ਪਸ਼ਮੀਨਾ ਮੈਚਿੰਗ ਸੂਟ ਜੀ, ਸ਼ੈਡੋ ਪ੍ਰਿੰਟ ਨਾਲ ਬਾਟਮ ਆਊਗੀ। ਇਹਦੇ ਵਿੱਚ ਦੇਵਾਂਗੇ ਤੁਹਾਨੂੰ ਆਪਾਂ ਦੋ ਕਲਰ ਜੀ। ਲਓ, ਚੈੱਕ ਕਰੋ, ਸ਼ਿਮਰ ਪਸ਼ਮੀਨਾ ਮੈਚਿੰਗ ਸੂਟ, 700 ਦੀ ਵੱਡੀ ਸੇਲ ਲੱਗੀ ਹੋਈ ਹੈ ਜੀ। ਅਲੀਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ, ਜ਼ਿਲ੍ਹਾ ਮਾਨਸਾ ਜੀ। ਨੰਬਰ ਦਿੱਤਾ ਹੋਇਆ ਜੀ 7837685101 ਤੇ ਜੀ। ਸਕਰੀਨਸ਼ਾਟ ਪਾਓ, ਆਪਣਾ ਆਰਡਰ ਬੁੱਕ ਕਰੋ ਜੀ। ਲਓ ਜੀ, ਸ਼ਿਮਰ ਪਸ਼ਮੀਨਾ ਮੈਚਿੰਗ।